ਬਈ ਆ ਬੜਾ ਇੰਪੋਰਟੈਂਟ ਸਵਾਲ ਆ, ਇਹ ਹਰ ਚੈਨਲ ਤੇ ਜਾਣਾ ਚਾਹੀਦਾ। ਇਹਦੇ ਵਿੱਚ ਇਹ ਐਡਾ ਤਮਾਸ਼ਾ ਬਣ ਗਿਆ। ਅੱਜ ਦੋ ਗੱਲਾਂ ਮੇਰੀਆਂ ਬੜੀਆਂ ਧਿਆਨ ਨਾਲ ਸੁਣਨ ਵਾਲੀਆਂ ਏ। ਇੱਕ, ਮੁੱਖ ਮੰਤਰੀ Punjab ਨੇ ਦਸ ਹਜ਼ਾਰ ਬੰਦੇ ਪੁਲਿਸ ਦੀ ਬਦਲੀ ਕਰਤੀ, ਇਹ ਕਹਿ ਕੇ ਕਰਤੀ ਵੀ ਇਹ ਨੈਕਸਸ ਆ ਪੁਲਿਸ ਤੇ ਨਸ਼ੇ ਦੇ ਵਪਾਰੀਆਂ 'ਚ, ਅਸੀਂ ਇਹ ਬਦਲ ਰਹੇ ਹਾਂ। ਦੂਜੇ ਪਾਸੇ ਮੈਨੂੰ ਲੱਗਦਾ ਇਹ ਬਹੁਤ ਡੀਜੀਪੀ ਸਾਹਿਬ ਸਾਡੇ ਗੌਰਵ ਯਾਦਵ, ਜਿਹੜੇ ਬਹੁਤ ਚੰਗੇ ਡੀਜੀਪੀ, ਉਹਨਾਂ ਨੂੰ ਇਹ ਗੱਲ ਕਹਿਣੀ ਪਈ ਤੇ ਮੀਡੀਆ ਦੇ ਬਹੁਤ ਵੱਡੇ ਅਦਾਰੇ ਉਸ ਗੱਲ 'ਚ ਮੈਂ ਸਮਝਦਾ ਉਹ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਬਦਲੀਆਂ ਬਿਲਕੁਲ ਐਡਮਿਨਿਸਟ੍ਰੇਟਿਵ ਲੈਵਲ ਤੇ ਹੋਈਆਂ ਏ, ਇਹਦੇ ਪਿੱਛੇ ਕਿਉਂ ਕੀ ਅੱਜ ਇੱਕ ਹਰ ਤੁਸੀਂ ਹਰ ਇੱਕ ਪੁਲਿਸ ਵਾਲੇ ਨੂੰ ਤੁਸੀਂ ਟਿੰਟਡ ਕਰਤਾ। ਮੁੱਖ ਮੰਤਰੀ ਸਾਹਿਬ, ਤੁਸੀਂ ਹਰ ਨੂੰ ਕਹਿਤਾ, ਅੱਜ ਵਰਦੀ ਵਾਲਾ ਕਿਸੇ ਕੰਮ ਕੰਮ ਕਰਨ ਕਰਨ ਕਿਵੇਂ ਜਾਊਗਾ? ਇਹ ਇਹ Punjab ਪੁਲਿਸ ਸਾਡੀ ਟੈਰਰਿਜ਼ਮ ਨੂੰ ਖਤਮ ਕਰਨ ਵਾਲੀ ਸਭ ਤੋਂ ਬਹਾਦਰ ਪੁਲਿਸ ਆ, ਬਾਰਡਰ ਤੇ ਰਾਖੀ ਕਰਦੀ ਆ, ਤੇ ਤੁਸੀਂ ਹਰੇਕ ਨੂੰ ਟਿੰਟਡ ਕਰਤਾ। ਅੱਜ ਉਹ ਪੁਲਿਸ ਵਾਲਾ ਇੱਕ ਇੱਕ ਕਾਂਸਟੇਬਲ, ਇੱਕ ਹੌਲਦਾਰ, ਇੱਕ ਏਐਸਆਈ, ਇੱਕ ਸਿਪਾਹੀ, ਉਹ ਅੱਜ ਆਪਣੇ ਘਰ ਦੇ ਵਿੱਚ ਜਿਹੜੀ ਇਹ ਸ਼ਕਲ ਦਿਖਾਉਣ ਜੋਗਾ ਨਹੀਂ ਤੁਸੀਂ ਛੱਡਿਆ, ਜਦੋਂ ਤੁਸੀਂ ਕਹਿਤਾ ਉਹਨੂੰ ਇਹ ਇਹ ਨੈਕਸਸ ਆ, ਇਹ ਨਸ਼ੇ ਵਾਲਿਆਂ ਨਾਲ ਵੱਜਿਆ। ਉਹਨਾਂ ਉਹਨੂੰ ਬੱਚੇ ਪੁੱਛ ਰਹੇ ਆ ਵੀ ਕੀ ਪਾਪਾ ਤੁਸੀਂ ਨਸ਼ੇ ਵਾਲਿਆਂ ਨਾਲ ਰਲੇ ਹੋਏ ਹੋ? ਤੁਸੀਂ ਤਾਂ ਰਾਖੇ ਹੋ, ਤੁਸੀਂ ਤਾਂ ਵਰਦੀ 'ਚ, ਤੁਸੀਂ ਤਾਂ ਸਾਰਿਆਂ ਦੀ ਰੱਖਿਆ ਕਰਨੀ ਆ, ਤੇ ਤੁਹਾਡਾ ਮੁੱਖ ਮੰਤਰੀ ਜਿਹੜਾ ਹੋਮ ਮਿਨਿਸਟਰ ਉਹ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਨਸ਼ੇ ਨਾਲ ਰਲੇ ਹੋ। ਇਸ ਕਰਕੇ ਅੱਜ ਹਰੇਕ ਪੁਲਿਸ ਵਾਲੇ ਨੂੰ ਬਾਹਰ ਆਪਣਾ ਮੂੰਹ ਦਿਖਾਉਣਾ, ਬਾਹਰ ਆਪਣੀ ਨੌਕਰੀ ਕਰਨੀ ਜਿਹੜੀ ਔਖੀ ਹੋ ਰਹੀ ਆ। ਹਰ ਬੰਦਾ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ ਤੇ ਡੀਜੀਪੀ ਅੱਜ ਉਹਨਾਂ ਨੂੰ ਆਪਣੇ ਨੂੰ ਫੋਰਸ ਨੂੰ ਡਿਫੈਂਡ ਕਰਨਾ ਔਖਾ ਪਿਆ। ਦੂਜੇ ਪਾਸੇ ਉਦੋਂ ਬਾਅਦ ਅੱਜ ਇੱਕ ਬਿਆਨ ਆਉਂਦਾ ਏ, ਜਿਹੜੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੰਗ ਸਾਹਿਬ, ਇਹ ਕਹਿ ਰਹੇ ਆ ਵੀ ਅਸੀਂ ਇਹ ਅਫਸਰ ਜਿਹੜੇ ਸ਼ਾਹੀ ਆ ਸੀ, ਜਿਹੜੀਆਂ ਹਾਰੇ ਆ ਸੀਟਾਂ, ਉੱਥੇ ਸਾਡੀ ਅਫਸਰਾਂ ਨੇ ਮਦਦ ਨਹੀਂ ਕੀਤੀ। ਇਹਦਾ ਮਤਲਬ ਜਿੱਥੇ ਜਿੱਥੇ ਤੁਸੀਂ ਜਿੱਤੇ ਹੋ ਜਾਂ ਜਿੱਥੇ ਜਿੱਥੇ ਤੁਸੀਂ ਹਾਰੇ ਹੋ, ਤੁਸੀਂ ਚਾਹੁੰਦੇ ਸੀ ਵੀ ਸਾਨੂੰ ਅਫਸਰਾਂ ਦੀ ਮਦਦ ਮਿਲੇ, ਤੁਸੀਂ ਅਫਸਰ ਸ਼ਾਹੀ ਨੂੰ ਵਰਤਣਾ ਚਾਹੁੰਦੇ ਸੀ। ਉਹ ਤਾਂ ਸਾਫ਼ ਉਹਨੇ ਕਹਿਤਾ ਵੀ ਅੱਜ ਅਫਸਰ ਨੇ ਉਹ ਇਹਦੇ ਵਿੱਚ ਅਕਾਲੀ ਦਲ ਦੀ ਮਦਦ ਕਰਦੇ ਆ, ਕਾਂਗਰਸ ਦੀ ਮਦਦ ਕਰਦੇ ਆ, ਸਾਡੇ ਹੱਥ ਤਾਂ ਕੁਝ ਹੈ ਹੀ ਨਹੀਂ। ਇਹਦਾ ਮਤਲਬ ਤੁਸੀਂ ਪੋਲੀਟੀਕਲੀ ਅਫਸਰਾਂ ਨੂੰ ਵਰਤਣਾ ਚਾਹੁੰਦੇ ਹੋ। ਅੱਜ ਤੁਸੀਂ ਜਨਾਜ਼ਾ ਕੱਢ ਲਿਆ, ਆਪਣੀ ਆਪਣੀ ਅਕਲ ਦਾ ਜਨਾਜ਼ਾ ਕੱਢ ਲਿਆ। ਦੋ ਦਿਨ ਪਹਿਲਾਂ ਤੁਸੀਂ ਕੱਢਿਆ ਵੀ ਅੱਜ ਢਾਈ ਸਾਲ ਸਾਨੂੰ ਹੋ ਗਏ, ਹੁਣ ਸਾਡੇ ਕੋਲ ਨਸ਼ੇ ਦੇ ਸੁਝਾਅ ਦਿਓ, ਅਸੀਂ ਨਸ਼ਾ ਖਤਮ ਕਿਵੇਂ ਕਰੀਏ। ਢਾਈ ਸਾਲ ਬਾਅਦ ਉਹਨਾਂ ਨੂੰ ਇੰਨਾ ਹੀ ਪਤਾ ਲੱਗਿਆ ਵੀ ਹਜੇ ਅਸੀਂ ਸੁਝਾਅ ਲੈਣੇ ਆ, ਤੇ ਢਾਈ ਸਾਲ ਤੱਕ ਉਹਨਾਂ ਨੂੰ ਕੀ ਪਤਾ ਲੱਗੂਗਾ ਹੋਰ? ਮੈਨੂੰ ਇਹ ਸਮਝਾਓ। ਐਡੀ ਬਚਕਾਨਾ ਹਰਕਤਾਂ, ਐਸੇ ਬਿਆਨ ਨੇ ਵੀ ਅਸੀਂ ਜੇ ਹਾਰੇ ਆ ਤਾਂ ਜੀ ਸਾਡੀ ਸਰਕਾਰ ਦੇ ਜਿਹੜੇ ਅਫਸਰਾਂ ਨੇ ਮਦਦ ਨਹੀਂ ਕੀਤੀ। ਇਹਦਾ ਮਤਲਬ ਤੁਹਾਡੇ ਹੁੰਦੇ ਸਰ ਜਿਹੜੇ ਅਫਸਰ ਨੇ ਉਹ ਦੂਜਿਆਂ ਦੀ ਮਦਦ ਕਰ ਰਹੇ ਆ। ਕੋਈ ਅਫਸਰ ਦਾ ਕੰਮ ਨਹੀਂਗਾ ਪੋਲੀਟੀਕਲ ਮਦਦ ਕਰਨਾ ਕਿਸੇ ਦਾ। ਉਹਨਾਂ ਦਾ ਸਿਰਫ ਕੰਮ ਇਹ ਆ ਵੀ ਲੋਕਾਂ ਦੇ ਲਈ ਉਹ ਜਿਹੜੇ ਵੀ ਕੰਮ ਨੇ ਉਹ ਕਰ ਸਕਦੇ ਹੋਣ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਅਫਸਰ ਨੇ ਉਹ ਬਿਲਕੁਲ ਜਿਹੜੇ ਕਠਪੁਤਲੀ ਬਣੇ ਆ ਆਮ ਆਦਮੀ ਦੀ, ਉਹਨਾਂ ਨੂੰ ਵੀ ਚੇਤਾਵਨੀ ਆ ਵੀ ਤੁਸੀਂ ਇਹਨਾਂ ਦੀ ਮਦਦ ਕਰਨੀ ਬੰਦ ਕਰੋ ਜੇ ਇਹ ਤੁਹਾਤੋਂ ਮਦਦ ਲੈਂਦੇ ਵੀ ਨੇ।
ਸਰ, ਅੱਜ ਮੀਟਿੰਗ ਕੀਤੀ ਹੈ, ਕੀ ਕੀ ਸਮੱਸਿਆ ਤੁਸੀਂ ਕੀ ਸਮੱਸਿਆ?
ਦੇਖੋ, ਬਹੁਤ ਵੱਡੀਆਂ ਗੱਲਾਂ ਨੇ ਉਹਦੇ ਵਿੱਚ। Punjab ਦੀ ਇੰਡਸਟਰੀ ਨੂੰ ਬੜੀਆਂ ਸਮੱਸਿਆਵਾਂ ਇਹ ਲਾਅ ਐਂਡ ਆਰਡਰ ਦੀ ਅਲੱਗ ਸਮੱਸਿਆ ਹੈ, ਐਗਜ਼ੀਬਿਸ਼ਨ ਸੈਂਟਰ ਦੀ ਅਲੱਗ ਸਮੱਸਿਆ ਹੈ, ਅਲੱਗ ਜਿਹੜਾ ਹੈ ਉਹ ਜੀਐਸਟੀ ਦੀਆਂ ਸਮੱਸਿਆਵਾਂ ਹੈ। ਬੜਾ ਕੁਛ ਆ ਜਿਹੜਾ ਜਿਹੜਾ ਇੰਡਸਟਰੀ ਨੂੰ Punjab ਦੀ ਨੂੰ ਚਾਹੀਦਾ। ਉਹ ਸਾਰੀਆਂ ਗੱਲਾਂ ਕੱਲੇ ਕੱਲੇ ਬੰਦੇ ਨੇ ਫੀਡਬੈਕ ਲਿਖ ਕੇ ਦਿੱਤਾ ਹੈ ਤੇ ਉਹ ਅਸੀਂ ਉਹ ਫਾਈਨਾਂਸ ਮਿਨਿਸਟਰੀ ਤੱਕ ਪਹੁੰਚਾ ਕਰਾਂਗੇ, ਕਿਉਂਕਿ Punjab ਦੀ ਇੰਡਸਟਰੀ ਆ ਜਿਹੜੀ ਉਹ ਅਲੱਗ-ਅਲੱਗ ਇੰਡਸਟਰੀ ਆ ਤੇ ਐਮਐਸਐਮਈ ਦੀ ਆ ਉਹ ਬੜੀਆਂ ਪ੍ਰੋਬਲਮਸ ਨੇ। ਪੰਤਾਲੀ ਦਿਨ ਦਾ ਇੱਕ ਬੜਾ ਵੱਡਾ ਇਸ਼ੂ ਆ ਜਿਹੜਾ ਉਹਨੂੰ ਹੱਲ ਕਰਨਾ ਹੈ। ਬਹੁਤ ਚੀਜ਼ਾਂ ਨੇ।
ਕਿਸਾਨਾਂ ਨਾਲ ਵੀ ਮੀਟਿੰਗ ਕੀਤੀ ਜਾਊਗੀ ਸਰ?
ਸਰ, ਇੱਕ ਪਿਛਲੇ ਦਸ ਸਾਲ ਤੋਂ ਤੁਸੀਂ ਐਮਪੀ ਰਹੇ ਹੋ।
ਰੈੱਡ ਕਾਰਪੇਟ ਤੁਸੀਂ ਗੱਲ ਕੀਤੀ ਸੀਗੀ ਰੈੱਡ ਕਾਰਪੇਟ ਦੀ।
ਵਿਸ਼ੇਗਾ।
ਸਰ, ਇਹ ਪਿਛਲੇ ਦਸ ਸਾਲ ਤੋਂ।
ਐਕਸਪੋਰਟ ਦੇ ਆਰਡਰ ਹੈ, ਉਹ ਵੀ ਕੈਨਸਲ ਹੋਣੇ ਸ਼ੁਰੂ ਹੋ ਚੁੱਕੇ ਹੈ, ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ। ਇਹਦੇ ਪਿੱਛੇ ਕਿਸ ਤਰੀਕੇ ਨਾਲ ਕੰਮ ਕੀਤਾ ਜਾ ਸਕਦਾ?
ਦੇਖੋ, ਅਸੀਂ ਬੜੀ ਛੇਤੀ ਜਿਹੜੇ ਸਾਡੇ ਮੰਤਰੀ ਜੀ ਸ਼ਿਵਰਾਜ ਚੌਹਾਨ ਬਣੇ ਨੇ ਤੇ ਉਹਨਾਂ ਨਾਲ ਡਾਇਲੌਗ ਜਿਹੜਾ ਹੈ ਉਹ ਜਲਦੀ ਤੋਂ ਜਲਦੀ Punjab ਦੇ ਜਥੇਬੰਦੀਆਂ ਨਾਲ ਸ਼ੁਰੂ ਹੋਏਗਾ ਤੇ ਇਹ ਗੱਲ ਜਲਦੀ ਤੋਂ ਜਲਦੀ ਅਸੀਂ ਇਹਨੂੰ ਕਿਵੇਂ ਆਪਸ ਵਿੱਚ ਇਕੱਠਾ ਕੀਤਾ ਜਾ ਸਕਦਾ, ਇਹਨੂੰ ਨੇੜੇ ਲਾਇਆ ਜਾ ਸਕਦਾ, ਇਹ ਗੱਲ ਅਸੀਂ ਲੀਡਰਸ਼ਿਪ ਨਾਲ ਕੀਤੀ ਆ ਤੇ ਕੁਝ ਦਿਨਾਂ 'ਚ ਹੀ ਇਹ ਗੱਲ ਜਿਹੜੀ ਆ ਸ਼ੁਰੂ ਹੋ ਜਾਏ।
ਸਰ, ਕਿਸਾਨ ਜਥੇਬੰਦੀਆਂ ਕਹਿ ਰਹੇ ਨੇ ਅੱਜ ਤੁਸੀਂ ਉਹਨਾਂ ਦਾ ਅਟੈਕ ਕਰਵਾਇਆ ਸਰ, ਉਹਨਾਂ ਦੇ ਮੋਰਚੇ ਉੱਤੇ ਅਟੈਕ ਕਰਵਾਇਆ।
ਤੇ ਕਿਸਾਨਾਂ ਦਾ ਇਹ ਵੀ ਕਹਿਣਾ ਜੇ ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੀਹ ਤਰੀਕ ਤੱਕ ਤੇ ਪੱਕੇ ਤੌਰ ਤੇ ਜਿਹੜੇ ਤਾਲੇ ਆ ਉਹ ਲਗਾਏ ਜਾਣਗੇ।
ਹੈ ਜੀ,
ਕਿਸਾਨਾਂ ਦਾ ਇਹ ਕਹਿਣਾ ਕਿ ਤੀਹ ਤਰੀਕ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਲਾਡੋਵਾਲ ਟੋਲ ਪਲਾਜ਼ਾ ਨੂੰ ਪੱਕੇ ਤੌਰ ਤੇ ਤਾਲੇ ਲਾਏ ਜਾਣਗੇ।
ਤੇ ਤਾਲੇ ਲਾਏ ਜਾਣਗੇ।
ਇਹਦੇ ਬਾਰੇ ਤੁਹਾਡੇ ਕਹਿਣਾ?
ਉਹ ਤਾਂ ਉਹ ਤਾਂ ਸਭ ਦਾ ਅਧਿਕਾਰ ਆ ਜੀ, ਕੋਈ ਵੀ ਕੁਝ ਕਹਿ ਸਕਦਾ, ਕਰ ਸਕਦਾ ਹੈ ਜੀ।
ਜੀ।
ਸਰ, ਸ਼ੰਭੂ ਬਾਰਡਰ ਦੇ ਉੱਤੇ ਅੱਜ ਅ, ਕਿਸਾਨ ਮੋਰਚੇ ਦੇ ਉੱਤੇ ਅਟੈਕ ਹੋਇਆ ਵਾ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਨੇ ਕਰਵਾਇਆ ਵਾ, ਬੀਜੇਪੀ ਦੇ ਕਾਰਜਕਰਤਾ ਜਾਂ ਬੀਜੇਪੀ ਦੇ ਵੱਲੋਂ ਹੀ ਇਹ ਸਾਡੇ ਅ, ਮੋਰਚੇ ਉੱਤੇ ਹਮਲਾ ਕਰਵਾਇਆ ਗਿਆ।
ਕਿੱਥੇ ਹੋ ਗਿਆ ਹਮਲਾ?
ਸ਼ੰਭੂ ਬਾਰਡਰ ਤੇ ਜਿਹੜਾ ਉਹਨਾਂ ਦਾ ਮੋਰਚਾ ਲੱਗਿਆ।
ਇਹਦੇ ਬਾਰੇ ਜ਼ਰੂਰ ਅਸੀਂ ਤਾਂ ਉਰੇ ਤੁਹਾਡੇ ਮੂਹਰੇ ਬੈਠੇ ਹਾਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਗੀ, ਪਰ ਇਹ ਜ਼ਰੂਰ ਇਹ ਤੋਂ ਬਾਅਦ ਜਾਣਕਾਰੀ ਪ੍ਰਾਪਤ ਕਰਾਂਗੇ ਵੀ ਕੀ ਹੋਇਆ।